ਆਓ ਜੀ, ਤੁਹਾਨੂੰ ਇੱਕ ਵਾਰ ਫਿਰ ਲੈ ਚੱਲਦੇ ਹਾਂ ਸਰਕਾਰੀ ਆਈਟੀਆਈ ਨਵਾਂਸ਼ਹਿਰ, ਜਿੱਥੇ ਪ੍ਰਿੰਸੀਪਲ ਸ਼੍ਰੀ ਓਮਕਾਰ ਸਿੰਘ ਸ਼ੀਮਾਰ ਦੀ ਰਹਿਨੁਮਾਈ ਹੇਠ ਇੱਕ ਵਿਲੱਖਣ ਸੈਮੀਨਾਰ ਹੋਇਆ, ਜਿਹਦੇ ਵਿੱਚ ਰਿਟਾਇਰਡ ਪ੍ਰਿੰਸੀਪਲ ਸ਼੍ਰੀ ਭਗਵੰਤ ਸਿੰਘ ਬਟਾਲੇ ਤੋਂ ਬੱਚਿਆਂ ਨੂੰ ਫਾਈਨੈਂਸ਼ੀਅਲ ਅਵੇਅਰਨੈਸ ਦੇ ਉੱਤੇ ਲੈਕਚਰ ਦੇਣ ਆਏ ਸੀ। ਉਹਨਾਂ ਨੇ ਕਿਹੜੇ ਕਿਹੜੇ ਵਿਚਾਰ ਕੀਤੇ, ਕੀ ਗੱਲਾਂ ਬਾਤਾਂ ਕੀਤੀਆਂ, ਆਓ ਚੱਲਦੇ ਹਾਂ ਅਤੇ ਦੇਖਦੇ ਹਾਂ, ਉਹਨਾਂ ਦੇ ਵਿਚਾਰ ਸੁਣਦੇ ਹਾਂ। ਆਓ ਚੱਲੀਏ ਸਰਕਾਰੀ ਆਈਟੀਆਈ ਨਵਾਂਸ਼ਹਿਰ, ਸੁਣਦੇ ਹਾਂ ਭਗਵੰਤ ਸਿੰਘ ਜੀ ਦੇ ਵਿਚਾਰ।
Name is Bhagwant Singh. I am a retired principal. I belong to district Gurdaspur in Punjab and I am now working as a empaneled resource person for SEBI, smart trainer of SEBI. SEBI means Securities and Exchange Board of India that come under the Ministry of Finance. Central government ਦਾ ਇੱਕ ਅਦਾਰਾ ਵਾ, ਤੁਸੀਂ ਸ਼ਾਇਦ ਸੁਣਿਆ ਹੋਵੇ, ਜਿਹਨੂੰ ਆਪਾਂ ਕਹਿੰਦੇ ਆ ਸ਼ੇਅਰ ਮਾਰਕੀਟ, ਸਟਾਕ ਮਾਰਕੀਟ ਦਾ ਨਾਮ ਕਿਸੇ ਬੱਚੇ ਨੇ ਸੁਣਿਆ? ਸੁਣਿਆ? ਕਿੱਥੋਂ ਸੁਣਿਆ ਸੀਗਾ? ਇੰਟਰਨੈਟ ਤੇ ਦੇਖਿਆ ਸੀਗਾ। ਅੱਛਾ, ਹੁਣ ਮੈਂ ਤੁਹਾਡੇ ਨਾਲ ਥੋੜਾ ਜਿਹਾ ਉਹ ਅਹ, ਜਿਹੜਾ ਨਾ ਮਤਲਬ ਜਿਹਨੂੰ ਕਹਿੰਦੇ ਆ ਕਿ ਗਵਰਨਮੈਂਟ ਦੀਆਂ ਕੁਝ ਸਕੀਮਸ ਹਨ ਕਿ ਤੁਸੀਂ ਮੰਨ ਲਓ ਕਿ ਕੋਈ ਪੈਸਾ ਲਿਟਲ ਬਿਟ ਸੇਵ ਕਰਦੇ ਜੀ ਤੇ ਉਸ ਨੂੰ ਇਨਵੈਸਟਮੈਂਟ ਕਰਨੀ ਆ। ਮੈਂ ਆਪ ਨੂੰ ਦੱਸ ਰਿਹਾ ਸੀਗਾ ਕਿ ਤੁਹਾਡੀ ਇਨਕਮ ਬਹੁਤ ਸਾਰੇ ਸੋਰਸ ਤੋਂ ਹੋ ਸਕਦੀ ਆ, ਪਰੰਤੂ ਜਿਹੜੀ ਇਨਕਮ ਇਨਵੈਸਟਮੈਂਟ ਤੋਂ ਹੁੰਦੀ ਹੈ ਨਾ, ਉਹਦੀ ਉਹਦਾ ਕੋਈ ਆਪਣਾ ਹੀ ਲਹਿਜ਼ਾ ਹੁੰਦਾ, ਉਹਦਾ ਕੋਈ ਆਪਣਾ ਹੀ ਮਜ਼ਾ ਹੁੰਦਾ ਵਾ। ਤੇ ਹੁਣ ਆਪਾਂ ਮਿਊਚੁਅਲ ਫੰਡ ਦੇ ਵਿੱਚ, ਮਿਊਚੁਅਲ ਫੰਡ ਦਾ ਨਾਮ ਕਹਿੰਦੇ ਸੁਣਿਆ? Very good. ਤੇ ਮਿਊਚੁਅਲ ਫੰਡ ਦੇ ਵਿੱਚ ਲਗਾਉਣ ਦਾ ਬੱਚੋ ਇਹ ਫਾਇਦਾ ਵਾ ਕਿ ਉਹਦੇ ਵਿੱਚ ਰਿਸਕ ਵੀ ਘੱਟ ਹੈ ਲੇਕਿਨ ਗਰੋਥ ਵੀ ਘੱਟ ਹੈ। ਮਤਲਬ ਕਹਿੰਦੇ ਆ ਕਿ ਆਪਾਂ ਨੂੰ ਰਿਟਰਨ ਤੇ ਆਏਗੀ, ਲੇਕਿਨ ਕਹਿੰਦਾ those people who don't know about the market, ਉਹਨਾਂ ਨੂੰ ਇੰਨੀ they have don't knowledge about how to invest the money, ਉਹਨਾਂ ਨੂੰ ਇੰਨੀ ਜਾਣਕਾਰੀ ਨਹੀਂ ਹੈ ਕਿ ਮੈਂ ਆਪਣੇ ਪੈਸੇ ਨੂੰ ਕਿੱਦਾਂ ਵਧਾਵਾਂ, ਪਰ but they have money and every person want to increase his money, every person want to grow his money. ਕੋਈ ਦੁਨੀਆ ਦੇ ਇਹੋ ਜਿਹਾ ਹੈ ਬੰਦਾ ਜਿਹੜਾ ਆਪਣੇ ਪੈਸੇ ਨੂੰ ਵਧਾਉਣਾ ਨਹੀਂ ਚਾਹੁੰਦਾ? ਕਮਲਾ ਵੀ ਸਿਆਣਾ ਹੁੰਦਾ। ਹਰ ਕੋਈ ਬੰਦਾ ਚਾਹੁੰਦਾ ਵਾ ਕਿ ਮੈਂ ਜਿਹੜਾ ਵਾ ਘੱਟ ਤੋਂ ਘੱਟ ਪੈਸੇ ਖਰਚਾ, ਤੋਲ ਮੋਲ ਕਰਕੇ ਚੀਜ਼ ਲਵਾਂ, ਮੇਰਾ ਪੈਸਾ ਰਿਸਕ ਨਾ ਜਾਵੇ, ਕੋਈ ਏਜੰਟ ਨਾ ਖਾਵੇ, ਕੋਈ ਮਿਡਲ ਮੈਨ ਨਾ ਖਾਵੇ, ਕੋਈ ਸਾਡਾ ਪੈਸਾ ਚੋਰੀ ਨਾ ਹੋਵੇ, ਕੋਈ ਜਾਈ ਨਾ ਖਰਚਾ ਕੀਤਾ ਜਾਵੇ। ਤਾਂ best option for those people is to invest in the mutual fund. ਤਾਂ ਹੀ ਆਪਾਂ ਕਹਿੰਦੇ ਆ ਕਿ ਮਿਊਚੁਅਲ ਫੰਡ ਹੀ ਸਹੀ ਹੈ। ਉਹਦੇ ਵਿੱਚ ਜਿਹੜੀ ਐਸੈਟ ਮੈਨੇਜਮੈਂਟ ਕੰਪਨੀ ਹੈ, ਜਿਹੜਾ ਉਹਦਾ ਫੰਡ ਮੈਨੇਜਰ ਹੈ ਜਾਂ ਫੰਡ ਡਿਸਟ੍ਰੀਬਿਊਟਰ ਹੈ ਮਿਊਚੁਅਲ ਫੰਡ ਦਾ, ਉਹ ਤੁਹਾਡੇ money, he has a good experience, ਉਹ ਮੈਚੁਰਡ ਪਰਸਨ ਹੈ, ਸੀਜ਼ਨਡ ਪਰਸਨ ਹੈ, ਉਸ ਦਾ ਮਾਰਕੀਟ ਦਾ ਬੜਾ ਬਿਗ ਐਕਸਪੀਰੀਅੰਸ ਹੈ। ਉਹਨੂੰ ਪਤਾ ਵਾ ਕਿ ਤੁਹਾਡੇ ਮਨੀ ਨੂੰ ਕਿੱਦਾਂ ਗਰੋ ਕਰਾਉਣਾ ਵਾ ਬਾਈ।
ਡਾਈਵਰਸਿਫਿਕੇਸ਼ਨ ਕਹਿੰਦਾ ਕਿ put your money in different portfolio. For example, ਤੁਹਾਡੇ ਕੋਲ ਇੱਕ ਲੱਖ ਰੁਪਈਆ ਤੁਸੀਂ ਸੇਵ ਕਰ ਲਿਆ ਜ਼ਿੰਦਗੀ ਦੇ ਵਿੱਚ, ਬੜੀ ਮੁਸ਼ਕਲ ਸੇਵ ਕੀਤਾ। ਇੱਕ ਲੱਖ ਦੇ ਚਾਰ ਟੁਕੜੇ ਕਰ ਲਓ, ਪੱਚੀ ਪੱਚੀ ਹਜ਼ਾਰ ਦੇ ਹੋ ਜਾਣਗੇ। ਪੱਚੀ ਹਜ਼ਾਰ ਰੁਪਇਆ ਜਿਹੜਾ ਵਾ ਬੈਂਕ ਦੇ ਵਿੱਚ ਜਮ੍ਹਾਂ ਕਰਾ ਲਓ, ਐਫ ਡੀ ਬਣਾ ਲਓ, ਸੇਵਿੰਗ ਦੇ ਵਿੱਚ ਲਓ। ਜਿਹੜਾ ਨੈਕਸਟ ਪੱਚੀ ਹਜ਼ਾਰ ਆ, ਉਸ ਨੂੰ ਆਪਾਂ ਗਵਰਨਮੈਂਟ ਸਕੀਮ ਦੇ ਵਿੱਚ ਲਗਾ ਦਈਏ। ਗਵਰਨਮੈਂਟ ਸਕੀਮ ਹੈ ਸਭ ਤੋਂ ਵਧੀਆ ਇੱਕ ਪੀ ਪੀ ਐਫ, ਪਬਲਿਕ ਪ੍ਰੋਵੀਡੈਂਟ ਫੰਡ। ਜੇ ਆਪਾਂ ਪੈਨਸ਼ਨ ਲੈਣੀ ਆ ਤੇ ਐਨ ਪੀ ਐਸ ਆ, ਨਿਊ ਪੈਨਸ਼ਨ ਸਿਸਟਮ, ਉਹਦੇ ਵਿੱਚ ਆਪਾਂ ਪੱਚੀ ਹਜ਼ਾਰ ਲਗਾ ਦਈਏ। ਜਾਂ ਸੁਕੰਨਿਆ ਸਮਰਿੱਧੀ ਯੋਜਨਾ that is meant for girl child, ਜਿਨ੍ਹਾਂ ਦੀ ਜ਼ੀਰੋ ਤੋਂ ਲੈ ਕੇ ਦਸ ਸਾਲ ਦੀ ਉਮਰ ਤੱਕ ਆ, ਆਪਾਂ ਉਹਦੇ ਨਾਂ ਦੇ ਉੱਤੇ ਆਪਣਾ ਲੜਕੀ ਹੋਵੇ ਘਰ ਦੇ ਵਿੱਚ ਕੋਈ ਵੀ ਗਲੀ ਗੁਆਂਢ, ਉਹਨੂੰ ਦੱਸ ਸਕਦੇ, ਉਹਦੇ ਤੇ ਕਰਾਇਆ ਜਾ ਸਕਦਾ ਜਮ੍ਹਾਂ। ਇਸੇ ਤਰ੍ਹਾਂ ਹੀ ਆਪਾਂ ਕੁਝ ਹੋਰ ਵੀ ਫਾਈਨੈਂਸ਼ੀਅਲ ਪ੍ਰੋਡਕਟਸ ਹਨ ਜਿਹੜੇ ਕਿ ਆਪਾਂ ਜਿਹੜੇ ਆ ਉਹਨਾਂ ਨੂੰ ਕਿ risk is everywhere in life. ਜ਼ਿੰਦਗੀ ਦੇ ਵਿੱਚ ਜਿਹੜਾ ਰਿਸਕ ਆ ਨਾ, ਉਹ ਹਰ ਜਗ੍ਹਾ ਦੇ ਉੱਤੇ। ਕੋਈ ਕਹੇਗਾ ਪੋਲੀਟੈਕਨਿਕ ਕਰਨਾ, ਡਿਪਲੋਮਾ ਵਧੀਆ ਵਾ, ਕੋਈ ਕਹੇਗਾ ਜੀ ਆਈਟੀਆਈ ਨੂੰ ਅੱਛਾ ਜੋਬ ਮਿਲ ਜਾਂਦੀ ਹੈ, ਕੋਈ ਕਹੇਗਾ ਜੀ ਸਾਇੰਸ ਪੜ੍ਹ ਲੈਣੀ ਚੰਗੀ ਗੱਲ ਹੈ, ਕੋਈ ਕਹੇਗਾ ਜੀ ਆਰਟਸ, ਵਕੀਲ ਬਣ ਜਾਣਾ ਅੱਛੀ ਗੱਲ ਹੈ। ਉਹ ਕਹਿੰਦਾ ਕਿ we can mitigate the risk, we but we can't eliminate the risk. ਜ਼ਿੰਦਗੀ ਵਿੱਚੋਂ ਰਿਸਕ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਕਰ ਸਕਦੇ ਖਤਮ ਆਪਾਂ? ਨਹੀਂ ਨਾ ਕਰ ਸਕਦੇ। ਕਿਸੇ ਮੈਂ ਕਿਸੇ ਥਾਂ ਦੇ ਉੱਤੇ ਵੀ ਨਹੀਂ ਕਰ ਸਕਦੇ। ਆਪਾਂ ਨੂੰ ਕੋਈ ਹੰਡਰਡ ਪਰਸੈਂਟ ਕਿਤੇ ਵੀ ਆਪਾਂ ਰੋਡ ਤੇ ਆਂ ਤੇ ਰਿਸਕ ਜ਼ਿਆਦਾ ਹੋਏਗਾ, ਘਰ ਵਾਂ ਤੇ ਥੋੜਾ ਜਿਹਾ ਰਿਸਕ ਘਟ ਗਿਆ। ਜੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਜਿਹੜਾ ਪੜ੍ਹ ਗਿਆ ਉਹਦਾ ਰਿਸਕ ਜ਼ਿੰਦਗੀ ਚੋਂ ਖਤਮ ਹੋ ਗਿਆ। ਰਿਸਕ ਪੈਸੇ ਦਾ ਵੀ ਹੋਵੇ ਚਾਹੇ। ਹੁਣ ਜੇ ਮੈਂ ਪੈਸੇ ਦੀ ਰਿਸਕ ਦੀ ਗੱਲ ਕਰਨ ਲੱਗਾ ਤੇ ਉਹਦੇ ਵਿੱਚ ਕਹਿੰਦਾ ਵਾ ਕਿ ਅਸੀਂ ਆਪਣੇ ਪੈਸੇ ਨੂੰ ਵਧਾਉਣਾ ਚਾਹੁੰਦੇ ਹਾਂ। ਕੀ ਕਰਨਾ ਚਾਹੁੰਦੇ ਆ? ਵਧਾਉਣਾ ਚਾਹੁੰਦੇ ਆ। ਤੇ ਵਧਣਾ ਵਾ ਥੋੜਾ ਜਿਹਾ ਰਿਸਕ ਲੈਣ ਨਾਲ। ਜੇ ਆਪਾਂ ਰਿਸਕ ਨਹੀਂ ਲਵਾਂਗੇ ਤੇ ਪੈਸਾ ਗਰੋ ਨਹੀਂ ਕਰੇਗਾ। ਜੇ ਪੈਸੇ ਨੂੰ ਅਲਮਾਰੀ 'ਚ ਰੱਖ ਛੱਡਾਂਗੇ ਤੇ ਗਰੋ ਨਹੀਂ ਕਰੇਗਾ, ਤੇ ਨਾਲ ਉੱਥੇ ਇਹ ਵੀ ਹੋਵੇਗਾ ਕਿ ਉਹਦੀ ਚੋਰੀ ਵੀ ਹੋ ਸਕਦਾ ਹੋ ਸਕਦਾ ਹੈ ਨਾ। ਅੱਛਾ, ਹੁਣ ਅਸੀਂ ਉਸ ਨੂੰ ਪੈਸੇ ਨੂੰ ਆਪਾਂ ਗਰੋ ਕਰਾਉਣਾ ਚਾਹੁੰਦੇ ਆ ਤੇ ਉਹਦੇ ਚ ਕਹਿ- ਮੈਂ ਕਹਿ ਰਿਹਾ ਸੀਗਾ ਕਿ we can reduce the risk. Keep at least three things in mind. One is that ਕਿ ਆਪਾਂ ਜਿੱਥੇ ਪੈਸਾ ਲਗਾਉਣਾ ਵਾ ਨਾ, ਤੁਹਾਡਾ ਪੈਸਾ ਜਿਹੜਾ ਵਾ ਉਹ ਸੁਰੱਖਿਅਤ ਰਹਿਣਾ ਚਾਹੀਦਾ। ਕੀ ਰਹਿਣਾ ਚਾਹੀਦਾ? ਸੇਫ ਰਹਿਣਾ ਚਾਹੀਦਾ। ਉਹਨੂੰ ਉਹਨੂੰ ਕਹਿੰਦੇ ਆ ਕਿ ਸਿਕਿਉਰ। ਨੰਬਰ ਦੋ, ਉਸ ਪੈਸੇ ਦੇ ਵਿੱਚ ਤੁਹਾਡੇ 'ਚ ਗਰੋਥ ਵੀ ਹੋਣੀ ਚਾਹੀਦੀ ਹੈ। ਗਰੋਥ ਭਾਵ ਰਿਟਰਨ ਵੀ ਆਉਣੀ ਚਾਹੀਦੀ ਆ ਕਿ ਪੈਸਾ ਲਿਟਲ ਬਿਟ ਜਿਹੜਾ ਵਾ ਤੁਹਾਨੂੰ ਰਿਟਰਨ ਵੀ ਦੇਵੇ। ਰਿਟਰਨ ਤੋਂ ਭਾਵ ਹੁੰਦਾ ਕਿ ਕੁਝ ਆਵੇ ਸਾਨੂੰ ਪੈਸੇ ਨੂੰ। ਆਪਾਂ ਆਪਾਂ ਜਾਣਦੇ ਹਾਂ ਨਾ ਸਾਰੇ ਕਿ money does not grow on trees, ਪੈਸਾ ਰੁੱਖਾਂ ਨੂੰ ਨਹੀਂ ਲੱਗਦਾ। And money has the amazing ability to make more money. Money attracts the money. ਤੇ ਥਰਡ ਵਾ, you should keep in mind while investing the money is that ਕਿ there should be a facility of liquidity. Liquidity ਸਮਝਦੇ ਜੇ?
Nobody knows. Liquidity ਦਾ ਭਾਵ ਹੁੰਦਾ ਹੈ ਕਿ ਆਪਣਾ ਜਿੱਥੇ ਪੈਸਾ ਲਾਇਆ ਹੋਇਆ, ਇਨਵੈਸਟ ਕੀਤਾ ਹੋਇਆ ਵਾ, ਜਮ੍ਹਾਂ ਕਰਾਇਆ ਹੋਇਆ ਜਾਂ ਕੋਈ ਪ੍ਰਾਪਰਟੀ ਆਪਾਂ ਖਰੀਦੀ ਹੋਈ ਆ, ਉਸ ਨੂੰ ਆਪਾਂ ਕੈਸ਼ ਦੇ ਵਿੱਚ ਕਨਵਰਟ ਕਰ ਪਾਈਏ।
ਬਹੁਤ ਹੀ ਸਤਿਕਾਰਯੋਗ ਸਾਡੇ ਭਗਵੰਤ ਸਿੰਘ ਜੀ, ਰਿਟਾਇਰਡ ਪ੍ਰਿੰਸੀਪਲ, ਅੱਜ ਆਈਟੀਆਈ ਨਵਾਂਸ਼ਹਿਰ ਵਿਖੇ ਬੱਚਿਆਂ ਨੂੰ ਗਾਈਡ ਕਰਨ ਵਾਸਤੇ ਪਹੁੰਚੇ ਸੀ। ਆਪਾਂ ਇਹਨਾਂ ਕੋਲੋਂ ਜਾਣਦੇ ਹਾਂ ਕਿ ਇਹਨਾਂ ਨੂੰ ਆਈਟੀਆਈ ਨਵਾਂਸ਼ਹਿਰ ਕਿੱਦਾਂ ਲੱਗੀ ਅਤੇ ਇਹਨਾਂ ਨੇ ਕੀ ਕੀ ਬੱਚਿਆਂ ਨੂੰ ਮੋਟੀਵੇਸ਼ਨ ਦਿੱਤੀ ਆ। ਤਾਂ ਸਰ, ਪਹਿਲਾਂ ਤੁਸੀਂ ਆਪਣੇ ਬਾਰੇ ਦੱਸ ਦਿਓ ਅਤੇ
ਹਾਂਜੀ ਸਰ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ ਓਮਕਾਰ ਸਿੰਘ ਸ਼ੀਮਾਰ ਜੀ, ਆਪ ਜੀ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਮੈਨੂੰ ਮੌਕਾ ਦਿੱਤਾ ਔਰ ਬੱਚਿਆਂ ਦੇ ਰੂਬਰੂ ਹੋਏ, ਤੇ ਮੈਂ ਇੱਥੇ ਆਈਟੀਆਈ ਨਵਾਂਸ਼ਹਿਰ ਸ਼ਹੀਦ ਭਗਤ ਸਿੰਘ ਨਗਰ ਵਿਖੇ ਮੇਰੇ ਬੜੇ ਅੱਛੇ ਭਾਗ ਹਨ ਕਿ ਤੁਹਾਡੇ ਵਰਗੇ ਸੱਜਣਾਂ ਨਾਲ ਮਿਲਣ ਦਾ ਮੈਨੂੰ ਮੌਕਾ ਮਿਲਿਆ ਹੈ। ਔਰ ਇਹ ਜਿਹੜੀ ਤੁਹਾਡੀ ਆਈਟੀਆਈ ਹੈ, ਇਹਦੀ ਦਿੱਖ ਬਹੁਤ ਅੱਛੀ ਹੈ, ਜੋ ਮੈਂ ਆਉਂਦੇ ਦੇਖਦਾ ਹਰ ਪਾਸੋਂ ਹੀ ਮਤਲਬ ਨੀਟ ਐਂਡ ਕਲੀਨ ਹੈ, ਬਲਕਿ ਸਾਫ਼ ਸਫਾਈ ਜਿਹੜੀ ਹੈ ਬੜੀ ਵਧੀਆ ਹੋਈ ਸੀ। ਤੇ ਮੈਂ ਬੱਚਿਆਂ ਦੇ ਨਾਲ ਬਟਾਲੇ ਤੋਂ ਆਇਆ ਜੀ, ਭਗਵੰਤ ਸਿੰਘ ਮੇਰਾ ਨਾਮ ਹੈ, ਰਿਟਾਇਰਡ ਪ੍ਰਿੰਸੀਪਲ ਹਾਂ ਤੇ now I'm working as a smart trainer of SEBI.
Thank you.
ਤੇ ਮੈਂ ਇੱਥੇ ਇੱਕ ਫਾਈਨੈਂਸ਼ੀਅਲ ਐਜੂਕੇਸ਼ਨ ਅਵੇਅਰਨੈਸ ਪ੍ਰੋਗਰਾਮ ਕਰ ਰਿਹਾ ਕੀਤਾ ਸੀਗਾ ਨੈਸ਼ਨਲ ਸਟਾਕ ਐਕਸਚੇਂਜ ਵੱਲੋਂ ਔਰ ਸੀ ਡੀ ਐਸ ਐਲ ਵੱਲੋਂ। ਔਰ ਇਹ ਜਿਹੜੇ ਬੱਚਿਆਂ ਦੀ ਜਿਹੜੀ ਪਰਫਾਰਮੈਂਸ ਹੈ, ਬਹੁਤ ਵਧੀਆ ਵਾ। ਤੁਹਾਡੇ ਸਟਾਫ ਨੇ ਵੀ ਮੈਨੂੰ ਕੋਆਪਰੇਟ ਕੀਤਾ ਵਾ, ਆਪ ਨੇ ਵੀ ਸਟਾਫ ਕੋਆਪਰੇਟ ਕੀਤਾ ਵਾ। ਔਰ ਮੈਂ ਬੱਚਿਆਂ ਦੇ ਵਿੱਚ ਇਹ ਮਤਲਬ ਵਿਕਸਿਤ ਕੀਤਾ ਵਾ ਕਿ how to save money, how to invest money, how to protect money, ਕਿਵੇਂ ਕਿ ਆਪਾਂ ਆਪਣੇ ਪੈਸੇ ਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ, ਉਹਨੂੰ ਕਿਵੇਂ ਇਨਵੈਸਟਮੈਂਟ ਕਰਨਾ ਵਾ। ਬਹੁਤ ਸਾਰੀਆਂ ਗੌਰਮੈਂਟ ਦੀਆਂ ਸਕੀਮ, ਜਿਹਦੇ ਵਿੱਚ ਆਪਾਂ ਪਬਲਿਕ ਪ੍ਰੋਵੀਡੈਂਟ ਫੰਡ ਜਾਂ ਐਨ ਪੀ ਐਸ ਜਾਂ ਮਿਊਚੁਅਲ ਫੰਡ ਜਾਂ ਸ਼ੇਅਰ ਮਾਰਕੀਟ ਦੀ ਮੈਂ ਗੱਲ ਕੀਤੀ ਆ ਬੱਚਿਆਂ ਦੇ ਨਾਲ, ਕਿ ਤਾਂ ਕਿ ਉਹਨਾਂ ਦੀ ਜਿਹੜੀ ਆ ਆਈਟੀਆਈ ਜਦੋਂ ਪਾਸ ਕੋਰਸ ਕਰ ਲੈਣਗੇ, ਉਹਨਾਂ ਦੀਆਂ ਜੋਬ ਓਪਰਚੁਨਿਟੀਜ਼ ਬਹੁਤ ਆਉਣਗੀਆਂ, ਪੈਸਾ ਉਹਨਾਂ ਕੋਲ ਕਾਫੀ ਆਵੇਗਾ ਔਰ ਉਹ ਆਪਣੇ ਜਿਹੜੇ ਫਾਈਨੈਂਸ਼ੀਅਲ ਗੋਲਸ ਹਨ, ਉਹਨਾਂ ਦੀ ਫੁੱਲਫਿਲਮੈਂਟ ਵਾਸਤੇ ਉਹਨਾਂ ਨੂੰ ਆਪਣੀ ਜਿਹੜੀ ਆ ਫਾਈਨੈਂਸ਼ੀਅਲ ਪਲੈਨਿੰਗ ਕਰਨ ਦੀ ਲੋੜ ਹੈ। ਤੇ ਮੈਂ ਆਸ ਕਰਦਾ ਹਾਂ ਕਿ ਉਹ ਮੇਰੇ ਲੈਕਚਰ ਤੋਂ ਬੱਚੇ ਤੁਹਾਡੇ ਜਿਹੜੇ ਆ ਜ਼ਰੂਰ ਪ੍ਰਭਾਵਿਤ ਹੋਏ ਹੋਣਗੇ, ਤੇ ਮੈਂ ਭਵਿੱਖ ਵਿੱਚ ਵੀ ਆਸ ਰੱਖਾਂਗਾ ਕਿ ਫਿਰ ਵੀ ਜਦੋਂ ਨੈਕਸਟ ਬੱਚੇ ਆਉਣ, ਨੈਕਸਟ ਸੈਕਸ਼ਨ ਦੇ ਵਿੱਚ ਮੇਰਾ ਪ੍ਰੋਗਰਾਮ ਫਿਰ ਕਰਵਾਇਆ ਜਾਵੇ। ਧੰਨਵਾਦ।
ਸੋ ਬਹੁਤ ਬਹੁਤ thank you ਤੁਹਾਡਾ ਭਗਵੰਤ ਜੀ। ਤੁਹਾਡਾ ਨਾਮ ਵੀ ਭਗਵੰਤ ਸਿੰਘ ਅਤੇ ਤੁਹਾਡੇ ਜਿਹੜੇ ਕੰਮ ਵੀ ਆ ਉਹ ਵੀ ਭਲੇ ਵਾਲੇ ਆ। ਪਰਮਾਤਮਾ ਤੁਹਾਡੀ ਚੜ੍ਹਦੀ ਕਲਾ ਰੱਖੇ ਔਰ ਤੰਦਰੁਸਤੀ ਰੱਖੇ। ਮੈਂ ਬਾਬਾ ਨਾਨਕ ਜੀ ਅੱਗੇ ਇਹੀ ਬੇਨਤੀ ਕਰਦਾ ਕਿ ਤੁਹਾਡਾ ਜਿਹੜਾ ਜੋ ਮਿਸ਼ਨ ਹੈ, ਤੁਸੀਂ ਉਹਦੇ ਵਿੱਚ ਕਾਮਯਾਬ ਹੋਵੋ। ਤੁਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ। ਬਾਬਾ ਨਾਨਕ ਜੀ ਨੇ ਵੀ ਚਾਰ ਉਦਾਸੀਆਂ ਕੀਤੀਆਂ ਸੀ, ਤੁਹਾਡੀਆਂ ਉਦਾਸੀਆਂ ਤਾਂ ਬਹੁਤ ਹੋ ਗਈਆਂ। ਅੱਜ ਤੁਸੀਂ ਆਈਟੀਆਈ ਨਵਾਂਸ਼ਹਿਰ ਆਏ ਆ ਅਤੇ ਤੁਹਾਡਾ ਬਹੁਤ ਬਹੁਤ thank you ਹੈ, ਤੁਸੀਂ ਸਾਡੇ ਬੱਚਿਆਂ ਨੂੰ ਗਾਈਡ ਕਰਕੇ ਚੱਲੇ ਆ।
ਧੰਨਵਾਦ ਜੀ। ਨਹੀਂ ਜੀ, ਮੈਂ ਇਹੋ ਚੀਜ਼ ਨਹੀਂ ਜੀ।
ਜਦੋਂ ਵੀ ਤੁਹਾਨੂੰ ਮੌਕਾ ਮਿਲੇ, ਤੁਸੀਂ ਲੰਘਦੇ ਵਗਦੇ ਜਦੋਂ ਵੀ ਇੱਧਰੋਂ ਆਓ ਤਾਂ ਜ਼ਰੂਰ ਸਾਨੂੰ ਆਸ਼ੀਰਵਾਦ ਦੇ ਕੇ ਜਾਇਓ।
ਧੰਨਵਾਦ ਤੁਹਾਡਾ। ਗ੍ਰੇਟ thanks ਜੀ, many many thanks, bundles of thanks, lot.
ਬਹੁਤ ਬਹੁਤ ਧੰਨਵਾਦ। Thank you, thank thank you, thank you.